ਸਭ ਤੋਂ ਪਹਿਲਾਂ ਸਾਰੇ ਮਸੀਹ ਭੈਣ ਭਰਾਵਾਂ ਨੂੰ ਤੇ ਅਦਰ ਸਾਰੇ ਹੀ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਜੈ ਮਸੀਹ ਦੀ। ਦੂਸਰੀ ਬੇਨਤੀ ਇਹ ਹੈ ਕਿ ਪ੍ਰਭੂ ਯਿਸੂ ਮਸੀਹ ਦੇ ਕ੍ਰਿਸਮਸ ਦਿਹਾੜੇ ਦੇ ਸਬੰਧ ਵਿੱਚ ਅਸੀਂ ਪੱਚੀ ਤਰੀਕ ਨੂੰ, ਪੱਚੀ ਦਸੰਬਰ ਨੂੰ ਅ, ਲੰਗੇਰੀ ਰੋਡ ਨੇੜੇ ਗਊਸ਼ਾਲਾ ਕ੍ਰਿਸਮਸ ਦਾ ਪ੍ਰੋਗਰਾਮ ਅਸੀਂ ਕਰ ਰਹੇ ਹਾਂ। ਔਰ ਸਾਡੀ ਸੁਸਾਇਟੀ ਵੱਲੋਂ, ਇਹ ਮੈਂ ਪਾਸਟਰ ਸਟੀਫਨ, ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਉਸ ਪ੍ਰੋਗਰਾਮ ਦੇ ਵਿੱਚ ਆਉਣ ਦਾ ਸੱਦਾ ਵਾ। ਤੇ ਇਹ ਕ੍ਰਿਸਮਸ ਦਾ ਪ੍ਰੋਗਰਾਮ ਜਿਹੜਾ ਚੌਵੀ ਰਾਤ ਨੂੰ ਤੇ ਪੱਚੀ ਦਸੰਬਰ ਨੂੰ ਜਿਹੜਾ ਮਨਾਇਆ ਜਾਊਗਾ, ਜਿਹਦੇ ਵਿੱਚ ਆਈ ਹੋਈ ਸੰਗਤ ਲਈ ਚਾਹ ਪਾਣੀ ਲੰਗਰ ਦਾ ਸਾਰਾ ਇੰਤਜ਼ਾਮ ਜਿਹੜਾ ਕੀਤਾ ਗਿਆ। ਤੋ ਸਾਰੇ ਭੈਣ ਭਰਾਵਾਂ ਨੂੰ ਇਹ ਸਮੂਹ ਸੱਦਾ ਦਿੱਤਾ ਜਾਂਦਾ ਵਾ, ਇਸ ਪ੍ਰੋਗਰਾਮ ਦੇ ਵਿੱਚ ਇਹ ਪਹੁੰਚਣ। ਇਹਦੇ ਨਾਲ ਹੀ ਪਹਿਲੀ ਤਰੀਕ ਨੂੰ ਨਵੇਂ ਸਾਲ ਦਾ ਪ੍ਰੋਗਰਾਮ ਵੀ ਕੀਤਾ ਜਾਊਗਾ। ਸਾਰਿਆਂ ਨੂੰ ਸੱਦਾ ਦਿੱਤਾ ਜਾਂਦਾ ਵਾ, ਆਓ ਤੇ ਰੱਬ ਕੋਲੋਂ ਰਹਿਮਤਾਂ ਪਾਓ। ਸਭ।